ਫੋਨਾਂ ਦੇ ਉੱਤੇ ਰੀਲਾਂ ਵੇਖ ਵੇਖ ਕੇ ਮੁੰਡੇ ਕਿੱਦਾਂ ਉਹਨਾਂ ਦੇ ਦਿਮਾਗ ਦੇ ਵਿੱਚ ਐਕਸਾਈਟਮੈਂਟ ਹੀ ਇੰਨੀ ਵੱਧ ਜਾਂਦੀ ਕਿ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ, ਉਹ ਮਾਸਟਰਬੇਸ਼ਨ ਕਰਦੇ ਆ। ਹੁਣ ਰੈਗੂਲਰ ਹੀ ਮਾਸਟਰਬੇਸ਼ਨ, ਮੇਰੇ ਕੋਲ ਇਹੋ ਜਿਹੇ ਕਲਾਇੰਟ ਵੀ ਆ ਜਿਹੜੇ ਵਿਆਹੇ ਵਰੇ ਆ, ਫਿਰ ਵੀ ਦਿਨ ਦੇ ਵਿੱਚ ਦੋ ਦੋ ਵਾਰ ਮਾਸਟਰਬੇਸ਼ਨ ਕਰ ਰਹੇ ਆ। ਵੀਰਜ ਦਾ ਕੰਮ ਕੀ ਹੈ? ਬਲ ਤੇ ਬੁੱਧੀ ਦਾ ਵਿਕਾਸ ਕਰਨਾ। ਹੁਣ ਉਹ ਬੱਚੇ ਨੇ ਤਾਂ ਹੱਥ ਨਾਲ ਹੀ ਵੀਰਜ ਕੱਢੀ ਜਾਂਦਾ, ਉਹ ਤਾਂ ਨੰਬਰ 1 ਉਹਦੇ ਲਿੰਗ ਦੇ ਨਸਾਂ ਵੀਕ ਹੋਣਗੀਆਂ, ਲਿੰਗ ਦੀ ਗਰੋਥ ਰੁਕ ਜੂ। ਉਹ ਜਦੋਂ ਵੀਰਜ ਨਿਕਲ ਜਾਂਦਾ, ਉਹ ਕਮਜ਼ੋਰ ਪੈ ਜਾਊਗਾ ਹੌਲੀ ਹੌਲੀ, ਉਹ ਫਿਰ ਬੱਚਾ ਕਿੱਥੋਂ ਪੈਦਾ ਕਰ ਸਕੂਗਾ? ਕਈ ਵਾਰ ਤਾਂ ਮੁੰਡਿਆਂ ਨੂੰ ਸੈਕਸ ਦੀ ਸਮੱਸਿਆ ਕੁਛ ਨਹੀਂ ਹੁੰਦੀ, ਜਸਟ ਡਰ ਹੁੰਦਾ। ਉਹ ਡਰ ਦੇ ਕਰਕੇ ਉਹਦੇ ਲਿੰਗ 'ਚ ਉਤੇਜਨਾ ਨਹੀਂ ਆਉਂਦੀ ਹੁੰਦੀ। ਮੈਂ ਤਾਂ ਇਹ ਵੀ ਦੇਖਿਆ, ਮੁੰਡੇ ਆਏ ਆ ਕਿ ਸਾਡਾ ਵਿਆਹ ਆ ਸਰ ਤੇ ਅਸੀਂ ਦਵਾਈ ਖਾਣੀ ਹੈ। ਜੇ ਮੈਂ ਕਹਿੰਦਾ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਦਵਾਈ ਖਾਣ ਦੀ ਲੋੜ ਕੀ ਹੈ, ਕਹਿੰਦੇ ਸਾਨੂੰ ਘਬਰਾਹਟ ਆ, ਇਹ ਆ। ਇਹਨਾਂ ਦੀ ਦਵਾਈ ਥੋੜਾ ਬਣੀ ਆ, ਇਹ ਤਾਂ ਕਾਉਂਸਲਿੰਗ ਆ। ਵੱਡੀ ਸਮੱਸਿਆ ਨਾ ਇਹ ਕਿਹੜਾ ਕੋਈ ਮਤਲਬ ਬੁਖਾਰ ਚੜ ਗਿਆ ਵੀ ਹਾਂ ਗੋਲੀ ਲੈ ਲਓ 10 ਰੁਪਏ ਦੀ, ਠੀਕ ਹੋ ਜਾਊਗਾ। ਉਹਨਾਂ ਨੂੰ ਹੁੰਦਾ ਅਸੀਂ ਦਵਾਈ ਲਈਏ ਤੇ ਬਸ ਆਪਦਾ ਕੋਈ ਇਹੋ ਜਿਹੀ ਪੁੜੀ ਦੇ ਦੇ ਸਾਨੂੰ ਕੋਈ doctor ਦਾ vaid, ਜਿਹਦੇ ਨਾਲ ਅਸੀਂ ਅੱਜ ਖਾ ਕੇ ਤੇ ਕੱਲ ਨੂੰ ਮਰਦ ਬਣ ਜਾਈਏ। ਇਸ ਤਰ੍ਹਾਂ ਨਹੀਂ ਮਰਦ ਬਣਿਆ ਜਾਂਦਾ। ਜਿਵੇਂ ਦੁੱਧ ਦੇ ਵਿੱਚ ਖੱਟੀ ਚੀਜ਼ ਰਲ ਜੇ, ਦੁੱਧ ਫਟ ਜਾਂਦਾ ਨਾ, ਇਹੀ ਤਾਂ ਆਪਣਾ ਵੀਰਜ ਆ। ਵੀਰਜ ਸੱਤਵੀਂ ਧਾਤ ਆ। ਸੋ ਇਹਦੇ ਅੰਦਰ ਜਦੋਂ ਬਹੁਤ ਜ਼ਿਆਦਾ ਤੇਜ਼ਾਬੀ ਮਾਦਾ ਵੱਧ ਗਿਆ, ਉਹ ਵੀਰਜ ਪਤਲਾ ਪੈਣ ਗਿਆ ਤੇ ਸਮਾਂ ਫਿਰ ਕਿੱਥੋਂ ਵੱਧ ਲੱਗੂਗਾ? ਗਲਤ ਬੰਦੇ ayurved ਦੇ ਵਿੱਚ ਵੜ ਗਏ, ਜਿੰਨਾ ਕਰਕੇ ਸਹੀ vaid ਨੇ ਜਿਹੜੇ ਉਹਨਾਂ ਬਾਰੇ ਤਾਂ ਪਤਾ ਹੀ ਨਹੀਂ ਚੱਲ ਰਿਹਾ।
ਮਤਲਬ ਕਹਿ ਸਕਦੇ ਆਪਾਂ ਇਹ ਡਰ ਦਾ ਫਾਇਦਾ ਚੱਕਿਆ
ਹਾਂ, ਇਹ ਡਰ ਦਾ ਫਾਇਦਾ ਚੱਕ ਰਿਹਾ। ਕੋਈ ਸੈਕਸ ਲੋੜ ਆ, ਇਹ ਕੋਈ ਗਲਤ ਨਹੀਂ ਹੈਗਾ। ਜੇ ਇਹ ਲੋੜ ਹੀ ਨਾ ਹੁੰਦੀ, ਜੇ ਇਹ ਗਲਤ ਚੀਜ਼ ਹੁੰਦੀ, ਫਿਰ ਤਾਂ ਸੰਸਾਰ ਉਤਪਤੀ ਨਾ ਹੁੰਦੀ। ਸਿੱਧੀ ਜੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Lok Opinion ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਸਿੰਘ। ਤਾਂ ਜੇ ਅੱਜ ਦੀ ਪੰਜਾਬ ਦੀ ਗੱਲ ਕੀਤੀ ਜਾਏਗੀ, ਅੱਜ ਦੇ ਯੂਥ ਦੀ ਗੱਲ ਕੀਤੀ ਜਾਏ, ਤਾਂ ਸਭ ਤੋਂ ਜ਼ਿਆਦਾ ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਨੇ ਉਹ ਨਾਮਰਦੀ ਨੂੰ ਲੈ ਕੇ ਚੱਲ ਰਹੀਆਂ ਨੇ, ਜਿਸ ਦੇ ਕਾਰਨ ਕਈਆਂ ਦੇ ਵਿਆਹੁਤਾ ਜੀਵਨ ਵੀ ਜਿਹੜੇ ਨੇ ਉਹ ਬਰਬਾਦੀ ਦੀ ਕਗਾਰ ਦੇ ਉੱਤੇ ਆ ਕੇ ਖੜੇ ਹੋ ਚੁੱਕੇ ਨੇ। ਤਾਂ ਇਹਨਾਂ ਸਾਰਿਆਂ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਵਾਸਤੇ ਮੇਰੇ ਨਾਲ ਅੱਜ ਸੈਕਸੁਅਲ ਕਾਉਂਸਲਰ ਮੌਜੂਦ ਨੇ, ਜਿਹੜੇ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਵੀ ਇਸ ਦੇ ਬਾਰੇ ਕਈ ਜਾਣਕਾਰੀ ਦਿੰਦੇ ਰਹਿੰਦੇ ਨੇ। ਤਾਂ ਆਓ ਸਵਾਗਤ ਕਰਦੇ ਹਾਂ ਪਹਿਲਾਂ doctor ਮਨਜੋਤ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਸਵਾਗਤ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿੱਦਾਂ ਮੈਂ ਹੁਣੇ ਗੱਲ ਕੀਤੀ ਹੈਗੀ ਕਿ ਆਪਣੇ ਸਮਾਜ ਦੇ ਡਰ ਦੇ ਕਾਰਨ ਸ਼ਾਇਦ ਕੁਝ ਲੋਕ, ਕੁਝ ਜਿਹੜੇ ਨੌਜਵਾਨ ਨੇ ਉਹ ਅਜਿਹੀਆਂ ਗੱਲਾਂ ਕਰਨ ਤੋਂ ਡਰਦੇ ਨੇ, ਘਬਰਾਉਂਦੇ ਨੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਨਪੁੰਸਕਤਾ ਅਤੇ ਨਾਮਰਦੀ ਦੇ ਵਿੱਚ ਕੀ ਅੰਤਰ ਹੈ, ਕਿਹੜੀ ਲਾਈਨ ਇਹਨਾਂ ਦੋਨਾਂ ਨੂੰ ਵੱਖ ਕਰਦੀ ਹੈ?
ਜੀ, ਅਸਲ ਦੇ ਵਿੱਚ ਜਿਹੜੀ ਨਪੁੰਸਕਤਾ ਉਹ ਪ੍ਰਜਨਨ ਅੰਗਾਂ ਦੀ ਸਮੱਸਿਆ ਹੈਗੀ, ਪਰ ਜਿਹੜੀ ਨਮਰਦੀ ਹੈ, ਅੱਜ ਕੱਲ ਤਾਂ ਮੈਂ ਵੇਖਿਆ ਕਿ ਕੋਈ ਵੀ ਸਾਡੇ ਮੁੰਡੇ ਨੂੰ ਜੋ ਸਮੱਸਿਆ ਆ ਜਾਂਦੀ ਹੈ, ਉਹਨੂੰ ਸਾਰੇ vaid ਹੀ ਕਹਿ ਦੇਣਗੇ ਵੀ ਤੈਨੂੰ ਤਾਂ ਨਮਰਦੀ ਹੈਗੀ।
ਹੂੰ ਹੂੰ
ਕੋਈ ਜਦੋਂ ਸੈਕਸ ਕਰ ਰਹੇ ਆ, ਮਤਲਬ ਉਹ ਲਿੰਗ ਦੇ ਵਿੱਚ ਸੈਕਸ ਕਰਦੇ ਕਰਦੇ ਉਤੇਜਨਾ ਦੀ ਕਮੀ ਹੈਗੀ, ਕਹਿ ਦਿੰਦੇ ਤੈਨੂੰ ਤਾਂ ਨਮਰਦੀ ਹੈਗੀ। ਅਸਲ ਦੇ ਵਿੱਚ ਨਮਰਦੀ ਨਹੀਂ ਉਹ। ਨਮਰਦੀ ਦਾ ਮਤਲਬ ਕਿ ਇਹਨੂੰ ਜੋੜ ਵੱਖੋ ਵੱਖਰੀ ਕਰਕੇ ਵੇਖੋ, ਨਾ ਮਰਦੀ। ਨੰਨਾ ਮੂਹਰੇ ਲੱਗਣਾ ਕਹਿੰਦਾ ਆਪਾਂ ਨਾ ਮਰਦ, ਜਿਹੜੇ ਸਾਡੇ ਕਿੰਨਰ ਨੇ, ਜਿਨ੍ਹਾਂ ਨੂੰ ਹਿਜੜੇ ਵੀ ਕਿਹਾ ਜਾਂਦਾ, ਜਦੋਂ ਉਹਨਾਂ ਦਾ ਮਨ ਤਾਂ ਪੂਰਾ ਹੋਵੇ ਸੈਕਸ ਕਰਨ ਨੂੰ, ਪਰ ਸਰੀਰ ਸਾਥ ਨਾ ਦਿੰਦਾ ਹੋਵੇ, ਉਹ ਕੁਦਰਤ ਵੱਲੋਂ ਕੀ ਨੇ? ਨਾ ਮਰਦ ਆ। ਸੋ ਇਸ ਤਰ੍ਹਾਂ ਦੇ ਕਈ ਵਾਰ ਮੇਰੇ ਕੋਲੇ ਕਲਾਇੰਟ ਵੀ ਆਏ ਨੇ ਜਿਹੜੇ ਰੋਂਦੇ ਵੀ ਆ। ਮਤਲਬ ਉਹ ਚੀਜ਼ ਹੈਗੀ ਆ ਨਾ ਮਰਦੀ, ਕਿਉਂਕਿ ਜਿਹੜੇ ਉਹ ਕੁਦਰਤ ਵੱਲੋਂ ਵੇਖ ਲਓ ਤੁਸੀਂ, ਹਨਾ, ਕੁਦਰਤ ਨੇ ਉਹਨਾਂ ਨੂੰ ਬਣਾਈ ਇਸ ਤਰ੍ਹਾਂ ਦਾ ਕਿ ਉਹਨਾਂ ਦਾ ਸਾਰੇ ਤਾਂ ਮਤਲਬ ਇਮੋਸ਼ਨ ਵੀ ਹੈ, ਜਜ਼ਬਾਤ ਵੀ ਹੈ, ਪਰ ਉਹ ਮਤਲਬ ਸੈਕਸ ਕਰਨ ਤੋਂ ਅਸਮਰੱਥ ਆ। ਸੋ ਉਹ ਹੈਗੇ ਨੇ ਨਾਮਰਦ। ਪਰ ਜਿਹੜੀ ਨਪੁੰਸਕਤਾ ਕਹਿ ਦਿੰਦੇ ਆ, ਇਹ ਨਪੁੰਸਕਤਾ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਸਮੱਸਿਆ ਆ ਜਾਂਦੀ ਹੈ, ਕਿਉਂਕਿ ਇਹ ਪਰਸਨਲ ਅੰਗਾਂ ਦੀ ਸਮੱਸਿਆ ਉਹਨਾਂ ਦੇ। ਜਿੱਦਾਂ ਵੀਰਜ ਉਤਪਾਦਕ ਗ੍ਰੰਥੀਆਂ ਦੇ ਵਿੱਚ ਕੋਈ ਸਮੱਸਿਆ ਆ ਗਈ ਹਨਾ, ਤੇ ਲਿੰਗ ਚ ਉਤੇਜਨਾ ਦੀ ਕਮੀ ਆ ਜਾਣੀ, ਉਹ ਚੀਜ਼ਾਂ ਨਪੁੰਸਕਤਾ ਦਾ ਕਾਰਨ ਹੁੰਦੀਆਂ ਨੇ।
ਅੱਛਾ doctor ਸਾਹਿਬ, ਜਿਹੜੀ ਇਹ ਨਪੁੰਸਕਤਾ, ਇਹਦਾ ਮਤਲਬ ਕਿ ਕਾਰਨ ਕੀ, ਕਿੱਥੋਂ ਸ਼ੁਰੂ ਹੁੰਦੀ ਹੈ, ਇਹਦੀ ਜੜ ਕੀ ਹੈ?
ਦੇਖੋ, ਇਹ ਤਾਂ ਜੜ ਅੱਜ ਕੱਲ੍ਹ ਸਾਡਾ ਖਾਣ ਪੀਣ ਦੇਖ ਲਓ ਜੀ, ਹਨਾ, ਸਬਜ਼ੀਆਂ ਦੇ ਬਾਅਦ ਸਭ ਤੋਂ ਵੱਧ ਯੂਰੀਆ ਖਾਈ ਜਾਂਦੇ ਅਸੀਂ। ਮਤਲਬ ਇਹ ਚੀਜ਼ਾਂ ਅਸੀਂ ਅੱਜ ਕੱਲ੍ਹ ਦੇਖੋ, ਮਰਦ ਨੂੰ ਖਟਿਆਈ ਮਾੜੀ, ਔਰਤ ਨੂੰ ਥੰਧਿਆਈ ਮਾੜੀ। ਪਰ ਅੱਜ ਤੁਸੀਂ ਦੇਖ ਲਓ ਬਾਜ਼ਾਰਾਂ ਦੇ ਵਿੱਚ ਆਪਾਂ ਨੂੰ ਰੇਹੜੀਆਂ ਦੇ ਉੱਤੇ ਮੁੰਡੇ ਹਨਾ ਬਰਗਰ, ਪੀਜ਼ੇ ਇਹ ਚੀਜ਼ਾਂ ਖਾਂਦੇ ਮਿਲਣਗੇ। ਉਹ ਜਦੋਂ ਖੱਟੀਆਂ ਚੀਜ਼ਾਂ ਖਾਣਗੇ, ਉਹਨਾਂ ਦਾ ਬਹੁਤ ਜ਼ਿਆਦਾ ਮਾਤਰਾ ਤੇਜ਼ਾਬ ਬਣੂਗਾ, ਬਦਹਜ਼ਮੀ ਬਣੂਗੀ। ਉਹੀ ਖਟਾਸ ਉਹਨਾਂ ਦੇ ਵੀਰਜ ਦੇ ਵਿੱਚ ਰਲਦੀ ਹੈ, ਜਿਹਦੇ ਕਰਕੇ ਵੀਰਜ ਦਾ ਪਤਲਾਪਣ ਆ ਜਾਂਦਾ। ਜਿਵੇਂ ਦੁੱਧ ਦੇ ਵਿੱਚ ਖੱਟੀ ਚੀਜ਼ ਰਲ ਜੇ, ਦੁੱਧ ਫਟ ਜਾਂਦਾ ਨਾ, ਇਹੀ ਤਾਂ ਆਪਣਾ ਵੀਰਜ ਆ। ਵੀਰਜ ਸੱਤਵੀਂ ਧਾਤ ਆ। ਸੋ ਇਹਦੇ ਅੰਦਰ ਜਦੋਂ ਬਹੁਤ ਜ਼ਿਆਦਾ ਤੇਜ਼ਾਬੀ ਮਾਦਾ ਵੱਧ ਗਿਆ, ਉਹ ਵੀਰਜ ਪਤਲਾ ਪੈਣ ਗਿਆ, ਤੇ ਸਮਾਂ ਫਿਰ ਕਿੱਥੋਂ ਵੱਧ ਲੱਗੂਗਾ ਜੀ?
ਠੀਕ ਹੈ।
ਠੀਕ ਹੈ ਨਾ, ਸਾਡੇ ਮੁੰਡੇ ਕਹਿੰਦੇ ਦੱਸੋ ਸਮਾਂ ਵੱਧ ਲੱਗਣ ਦੀ ਸਮੱਸਿਆ, ਉਹ ਚੀਜ਼ਾਂ ਇਹਦਾ ਮਤਲਬ ਕਾਰਨ ਆ ਖਾਣ ਪੀਣ ਸਾਡਾ ਗਲਤ ਆ ਜਿਹੜਾ।
ਠੀਕ ਹੈ।
ਇਹ ਵੱਡੇ ਕਾਰਨ ਸਭ ਤੋਂ ਪਹਿਲਾਂ। ਤੇ ਦੂਜਾ ਕਾਰਨ, ਅੱਜ ਕੱਲ੍ਹ ਅਸੀਂ ਪੋਰਨੋਗ੍ਰਾਫੀ ਦਾ ਹਿੱਸਾ ਹੋ ਗਏ। ਫੋਨਾਂ ਦੇ ਉੱਤੇ ਰੀਲਾਂ ਵੇਖ ਵੇਖ ਕੇ ਮੁੰਡੇ ਕਿੱਦਾਂ ਉਹਨਾਂ ਦੇ ਦਿਮਾਗ ਦੇ ਵਿੱਚ ਐਕਸਾਈਟਮੈਂਟ ਹੀ ਇੰਨੀ ਵੱਧ ਜਾਂਦੀ ਕਿ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ, ਉਹ ਮਾਸਟਰਬੇਸ਼ਨ ਕਰਦੇ ਆ। ਹੁਣ ਰੈਗੂਲਰਲੀ ਮਾਸਟਰਬੇਸ਼ਨ, ਮੇਰੇ ਕੋਲ ਇਹੋ ਜਿਹੇ ਕਲਾਇੰਟ ਵੀ ਆ ਜਿਹੜੇ ਵਿਆਹੇ ਵਰੇ ਆ, ਫਿਰ ਵੀ ਦਿਨ ਦੇ ਵਿੱਚ ਦੋ ਦੋ ਵਾਰ ਮਾਸਟਰਬੇਸ਼ਨ ਕਰ ਰਹੇ ਆ। ਕਿਤੇ ਨਾ ਕਿਤੇ ਉਹ ਨਾਮਰਦ ਹੀ ਹੋਣਗੇ, ਉਹਨਾਂ ਨੂੰ ਮਤਲਬ ਨਪੁੰਸਕਤਾ ਦੀ ਸਮੱਸਿਆ ਹੀ ਆਊਗੀ। ਠੀਕ ਹੈ ਨਾ, ਇਹ ਸਮੱਸਿਆ ਵੱਡੇ ਮੁੱਖ ਕਾਰਨ ਹੈ ਜੀ ਉਹਨਾਂ ਦਾ।
ਅੱਛਾ, ਕਈ ਮੈਂ ਇੰਟਰਵਿਊਆਂ ਵਿੱਚ ਕਈ ਦੇਖੀਆਂ ਨਾ, ਆਪਣੇ ਕੋਲ ਕਈ ਰੀਲਾਂ ਵੀ ਆ ਜਾਂਦੀਆਂ, ਕਈ ਆਪਣੇ ਕੋਲ ਆਰਟੀਕਲ ਵੀ ਆ ਜਾਂਦੇ ਨੇ, ਉਹ ਕਹਿੰਦੇ ਕਿ ਮਾਸਟਰਬੇਸ਼ਨ ਜਿਹੜੀ ਕਿ ਸਹੀ ਪ੍ਰੋਸੈਸ ਹੈਗੀ। ਤੁਸੀਂ ਕੀ ਕਹਿੰਦੇ ਹੋ ਕਿ ਇਸ ਨਾਲ ਨਪੁੰਸਕਤਾ ਫੈਲਦੀ ਹੈ?
ਦੇਖੋ, ਅੱਜ ਦੇ ਤਾਂ ਸਾਡੇ ਜਿਹੜੇ ਆਧੁਨਿਕ ਚਿਕਿਤਸਾ ਵਿਗਿਆਨ ਜਿਹੜੇ ਖੋਜ ਕਰ ਰਹੇ ਆ, ਉਹਨਾਂ ਨੇ ਤੇ ਇੱਥੋਂ ਤੱਕ ਕਹਿਤਾ ਕਿ ਔਰਤ ਨੂੰ ਜਦੋਂ ਮੈਨਸ ਆਉਂਦੀ ਹੈ ਜਾਂ ਪ੍ਰੈਗਨੈਂਸੀ ਹੁੰਦੀ ਹੈ ਹਨਾ, ਉਦੋਂ ਵੀ ਸੈਕਸ ਕਰ ਸਕਦੇ ਆ। ਤੇ ਉਹ ਤਾਂ ਕਹਿ ਰਹੇ ਵੀ ਮਾਸਟਰਬੇਸ਼ਨ ਜਾਂ ਹੱਥ ਰਸੀ ਕਰਨ ਦੇ ਕੋਈ ਨੁਕਸਾਨ ਹੀ ਨਹੀਂ, ਹਨਾ। ਪਰ ਕਿਤੇ ਨਾ ਕਿਤੇ ਤੁਸੀਂ ਇਹ ਵੇਖੋ, ਹੁਣ 20 ਸਾਲ ਦਾ ਬੱਚਾ ਜਿਹਦੀ ਬੋਡੀ ਨੇ ਵਿਕਾਸ ਕਰਨਾ, ਟੈਸਟੋਸਟੀਰੋਨ ਹਾਰਮੋਨ ਆ ਜਿਹੜਾ, ਉਹਨੇ ਗਰੋਥ ਕਰਨੀ ਚੰਗੀ ਤਰ੍ਹਾਂ। ਜਦੋਂ ਉਹ ਬੱਚਾ ਆਪਦੇ ਹੱਥ ਨਾਲ ਲਿੰਗ ਨਾਲ ਛੇੜਛਾੜ ਕਰਨ ਲੱਗ ਗਿਆ, ਡੇਲੀ ਮਾਸਟਰਬੇਸ਼ਨ ਕਰਨ ਲੱਗ ਗਿਆ, ਉਹਨੂੰ ਕਿਸੇ ਨੇ ਸਮਝਾਇਆ ਵੀ ਨਹੀਂਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੈਕਸ ਦੇ ਨਾਂ ਤੇ ਤਾਂ ਲੋਕਾਂ ਨੂੰ ਹੀ ਸ਼ਰਮ ਆਉਂਦੇ ਆ। ਉਹ ਜਦੋਂ ਹੱਥ ਨਾਲ ਹੀ ਲਿੰਗ ਨਾਲ ਛੇੜਛਾੜ ਕਰੂਗਾ, ਉਹਦਾ ਵੀਰਜ ਆ, ਜਿਹੜੇ ਵੀਰਜ ਦਾ ਕੰਮ ਕੀ ਹੈ? ਬਲ ਤੇ ਬੁੱਧੀ ਦਾ ਵਿਕਾਸ ਕਰਨਾ। ਹੁਣ ਉਹ ਬੱਚੇ ਨੇ ਤਾਂ ਹੱਥ ਨਾਲ ਹੀ ਵੀਰਜ ਕੱਢੀ ਜਾਂਦਾ, ਉਹ ਤਾਂ ਨੰਬਰ 1 ਉਹਦੇ ਲਿੰਗ ਦੇ ਨਸਾਂ ਵੀਕ ਹੋਣਗੀਆਂ, ਲਿੰਗ ਦੀ ਗਰੋਥ ਰੁਕ ਜੂ। ਉਹ ਜਦੋਂ ਵੀਰਜ ਨਿਕਲ ਜਾਂਦਾ, ਉਹ ਕਮਜ਼ੋਰ ਪੈ ਜਾਊਗਾ ਹੌਲੀ ਹੌਲੀ, ਉਹ ਫਿਰ ਬੱਚਾ ਕਿੱਥੋਂ ਪੈਦਾ ਕਰ ਸਕੂਗਾ? ਸਮਝ ਗਏ?
ਅੱਛਾ doctor ਸਾਹਿਬ, ਜਦੋਂ ਮੰਨ ਕੇ ਚਲੋ ਇਹ ਤਾਂ ਹਨਾ ਆਪਣੇ ਮੰਨ ਕੇ ਕਹਿ ਸਕਦੇ ਹਾਂ ਵੀ ਆਪਾਂ ਜਦੋਂ vaid ਕੋਲ ਜਾਂਦੇ ਆ, ਅਜਿਹੀਆਂ ਸਮੱਸਿਆਵਾਂ ਲੈ ਕੇ vaid ਕੋਲ ਜਾਂਦੇ ਆ, ਮੈਂ ਕਈ ਅਜਿਹੇ ਵੀ ਬੰਦੇ ਦੇਖੇ ਨੇ, ਕਈ ਅਜਿਹੇ ਆਪਾਂ ਜਿਹੜੇ ਕਹਿ ਸਕਦੇ ਆ ਪੇਸ਼ੈਂਟ ਮੈਂ ਦੇਖ ਸਕਦਾ ਹਨਾ, ਅਜਿਹੇ ਕਈ ਵਾਰ ਆ ਜਾਂਦੇ ਆਪਣੇ ਕੋਲੇ, ਉਹ ਕੀ ਕਹਿੰਦੇ ਕਿ ਅਸੀਂ ਐਸ ਦਾ doctor ਕੋਲ ਗਏ, ਸਾਨੂੰ ਉਹਦਾ ਇਲਾਜ ਨਹੀਂ ਫੱਬਿਆ, ਅਸੀਂ ਐਸ vaid ਕੋਲ ਗਏ, ਸਾਡੇ ਕੋਲ ਉਹਦੀ ਦਵਾਈ ਨਹੀਂ ਲੱਗੀ, ਅਸੀਂ ਐਸ ਬੰਦੇ ਕੋਲ ਗਏ, ਐਸ ਚਿਕਿਤਸਕਾ ਕੋਲ ਗਏ ਹਨਾ, ਤੇ ਮਤਲਬ ਕਿ ਉਹਨੇ ਸਾਨੂੰ ਸਹੀ ਰਾਏ ਨਹੀਂ ਦਿੱਤੀ।
ਹਾਂਜੀ।
ਇਹਦੇ ਮਤਲਬ ਕਿ ਫਿਰ ਕੀ vaid ਹੀ ਆਪਾਂ ਨੂੰ ਗਲਤ ਕੰਮ ਤੇ ਲਾ ਜਾਂਦੇ ਹੈਗੇ ਕਿ ਆਪਦੇ ਫਾਇਦੇ ਵਾਸਤੇ ਕਰ ਦਿੰਦੇ ਹੈਗੇ, ਕੀ ਹੁੰਦਾ ਇਹ?
ਅਸਲ ਦੇ ਵਿੱਚ ਪਤਾ ਕੀ ਆ, ਹੁਣ ਕੋਈ ਵੀ ਬੰਦਾ ਜਦੋਂ ਉਹ ਆਪਣੀ ਪਤਨੀ ਨਾਲ ਜਾਂ ਆਪਣੀ ਪਾਰਟਨਰ ਨਾਲ ਗ੍ਰਹਿਸਤ ਕਰਦਾ, ਜਦੋਂ ਉਹਦੀ ਉਸ ਵਕਤ ਸੈਕਸ਼ੂਅਲ ਪਰਫਾਰਮੈਂਸ ਗੁੱਡ ਨਹੀਂ ਹੁੰਦੀ, ਹਨਾ, ਸਮਾਂ ਵੱਧ ਨਹੀਂ ਲੱਗਦਾ, ਕਿਤੇ ਨਾ ਕਿਤੇ ਉਹ ਸ਼ਰਮਿੰਦਗੀ ਫੀਲ ਕਰਦਾ ਆ ਕਿ ਮੈਂ ਜਰਾ ਆਪਣੀ ਪਾਰਟਨਰ ਨੂੰ ਸੰਤੁਸ਼ਟ ਨਹੀਂ ਕਰਵਾ ਸਕਿਆ।
ਹੂੰ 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 ਹੂੰ
ਉਹਦੇ ਮਨ ਦੇ ਵਿੱਚ ਨਾ ਅਨੇਕਾਂ ਸਵਾਲ ਉੱਠਦੇ ਆ ਕਿਤੇ ਇਹ ਮੈਨੂੰ ਛੱਡ ਨਾ ਦਵੇ, ਮੈਨੂੰ ਤਲਾਕ ਨਾ ਦੇ ਦੇ।
ਹੂੰ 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 ਹੂੰ
ਉਹ ਡਰ ਜਾਂਦਾ, ਉਹ ਅੰਦਰੋਂ ਡਰ ਗਿਆ। ਹੁਣ ਉਹ ਭਟਕ ਜਾਂਦਾ ਵੀ ਮੈਂ ਕਿਹਦੇ ਕੋਲੇ ਜਾਵਾਂ। ਕਈ ਵਾਰ ਤਾਂ ਹੁਣ ਸਾਡੇ ਕਈ ਇਸ ਤਰ੍ਹਾਂ ਦੇ ਪੇਜ ਬਣੇ ਆ ਜਿਨ੍ਹਾਂ ਨੂੰ ਆਉਂਦਾ ਕੁਛ ਨਹੀਂਗਾ, ਨੌਲੇਜ ਜੜੀ ਬੂਟੀਆਂ ਬਾਰੇ ਕੁਛ ਨਹੀਂ, ਜਸਟ ਉਹ ਕਿਸੇ ਚੰਗੇ vaid ਦੀਆਂ ਵੀਡੀਓ ਚੱਕ ਲੈਂਦੇ ਨੇ, ਐਡਿਟ ਕਰਕੇ ਆਪਦਾ ਨੰਬਰ ਦੇ ਦਿੰਦੇ ਨੇ, ਹਨਾ, ਕੋਈ ਚੂਰਨ ਬਣੇ ਬਣਾਏ ਲੈ ਕੇ ਦੇਈ ਜਾਂਦੇ ਆ।
ਹੂੰ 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 ਹੂੰ
ਹੁਣ ਜਿਹੜਾ ਬੰਦਾ ਯਾਰ ਜਿਹਨੂੰ ਸੈਕਸ ਦੀ ਸਮੱਸਿਆ ਹੈਗੀ, ਅੰਦਰੋਂ ਵਿਚਾਰਾ ਡਰਿਆ ਪਿਆ, ਉਹ ਇਹਨਾਂ ਦੇ ਕੰਟੈਕਟ ਕਰੂਗਾ, ਦਵਾਈ ਖਾਊਗਾ, ਉਹਨੂੰ ਫਾਇਦਾ ਕਿੱਥੋਂ ਹੋਊਗਾ, ਹਨਾ?
ਹੂੰ ਹੂੰ ਬਿਲਕੁਲ। ਹੂੰ ਹੂੰ
ਮਤਲਬ ਗਲਤ ਬੰਦੇ ayurved ਦੇ ਵਿੱਚ ਵੜ ਗਏ, ਜਿੰਨਾ ਕਰਕੇ ਸਹੀ vaid ਨੇ ਜਿਹੜੇ ਉਹਨਾਂ ਬਾਰੇ ਤਾਂ ਪਤਾ ਹੀ ਨਹੀਂ ਚੱਲ ਰਿਹਾ।
ਹੂੰ ਮਤਲਬ ਕਹਿ ਸਕਦੇ ਆਪਾਂ ਇਹ ਡਰ ਦਾ ਫਾਇਦਾ ਚੱਕਿਆ ਜਾ ਰਿਹਾ ਲੋਕਾਂ ਦੇ।
ਹਾਂ, ਇਹ ਡਰ ਦਾ ਫਾਇਦਾ ਚੱਕ ਰਿਹਾ ਕੁਛ ਕੁ ਜਿਹੜੇ ਅਨਐਜੂਕੇਟਡ ਡਾਕਟਰਸ ਨੇ ਜਾਂ ਅਨਐਜੂਕੇਟਡ vaid ਜਿਹੜੇ ਨਵੇਂ ਬਣ ਰਹੇ ਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਜੇ ਕਮਾਈ ਕਰਨੀ ਤਾਂ ਬਸ ਸੈਕਸ ਦੇ ਨਾਂ ਤੇ ਕਮਾਈ ਕਰੀ ਚੱਲੋ।
ਹੂੰ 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 ਹੂੰ
ਉਹ ਇਹ ਸਾਰਾ ਕੁਝ ਹੋ ਰਿਹਾ ਜੀ, ਤਾਂ ਕਰਕੇ ਚੰਗੇ vaid ਤੇ ਚੰਗੇ doctor ਪਿੱਛੇ ਆ, ਉਹ ਵੀ ਕਿਤੇ ਨਾ ਕਿਤੇ ਡਿਪਰੈਸਡ ਆ ਵੀ ਇਹ ਕੀ ਚੱਲ ਪਿਆ।
ਹੂੰ ਹੂੰ ਹੂੰ
ਠੀਕ ਹੈ, ਤਾਂ ਕਰਕੇ ਲੋਕਾਂ ਦਾ ਫਿਰ ਕਹਿੰਦੇ ਮੈਂ ਯਾਰ ਫਲਾਣੇ doctor ਤੋਂ ਦਵਾਈ ਖਾਈ, ਮੈਨੂੰ ਫਰਕ ਨਹੀਂ ਪਿਆ, ਮੈਂ ਫਲਾਣੇ ਤੋਂ ਦਵਾਈ ਲਈ ਫਰਕ ਨਹੀਂ।
ਹੂੰ
ਫਰਕ ਤਾਂ ਤਾਂ ਪਊਗਾ ਨਾ ਜੇ ਤੁਸੀਂ doctor ਨੂੰ ਜਾ ਕੇ ਮਿਲੋਗੇ, ਸਾਹਮਣੇ ਬੈਠੋਗੇ, ਕਿਉਂਕਿ ਸਾਈਕੋਥੈਰੇਪੀ ਦਾ ਸੈਸ਼ਨ ਵੀ ਦਿੰਦੇ ਆ ਨਾ ਅਸੀਂ।
ਹੂੰ
ਹੁਣ ਜਿੱਦਾਂ ਮੇਰੇ ਕੋਲ ਕੋਈ ਸੈਕਸ ਦਾ ਕਲਾਇੰਟ ਆ ਗਿਆ, ਉਹਨੂੰ ਪਹਿਲਾਂ ਮੈਂ ਸਾਈਕੋਥੈਰੇਪੀ ਦਾ 30 ਮਿੰਟ ਦਾ ਸੈਸ਼ਨ ਦੇਣਾ।
ਹੂੰ ਹੂੰ ਅੱਛਾ।
ਸਾਈਕੋਥੈਰੇਪੀ ਮਤਲਬ ਉਹਦੇ ਮੈਂ ਜਿਹੜੇ ਮਨ ਦੇ ਵਿੱਚ ਗਲਤ ਧਾਰਨਾਵਾਂ ਨੇ, ਡਰ ਹੈ ਜਿਹੜਾ ਉਹ।
ਹੂੰ
ਕਈ ਵਾਰ ਤਾਂ ਮੁੰਡਿਆਂ ਨੂੰ ਸੈਕਸ ਦੀ ਸਮੱਸਿਆ ਕੁਛ ਨਹੀਂ ਹੁੰਦੀ, ਜਸਟ ਡਰ ਹੁੰਦਾ।
ਹੂੰ ਅੱਛਾ।
ਉਹ ਡਰ ਦੇ ਕਰਕੇ ਉਹਦੇ ਲਿੰਗ 'ਚੋਂ ਉਤੇਜਨਾ ਨਹੀਂ ਆਉਂਦੀ ਹੁੰਦੀ।
ਠੀਕ ਹੈ।
ਮੈਂ ਤਾਂ ਇਹ ਵੀ ਦੇਖਿਆ ਮੁੰਡੇ ਆਏ ਆ ਕਿ ਸਾਡਾ ਵਿਆਹ ਆ ਸਰ ਤੇ ਅਸੀਂ ਦਵਾਈ ਖਾਣੀ ਹੈ।
ਹੂੰ
ਜੇ ਮੈਂ ਕਹਿੰਦਾ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਦਵਾਈ ਖਾਣ ਦੀ ਲੋੜ ਕੀ ਹੈ, ਕਹਿੰਦੇ ਸਾਨੂੰ ਘਬਰਾਹਟ ਆ, ਇਹ ਆ।
ਹੂੰ
ਇਹਨਾਂ ਦੀ ਦਵਾਈ ਥੋੜਾ ਬਣੀ ਆ, ਇਹ ਤਾਂ ਕਾਉਂਸਲਿੰਗ ਆ, ਗੱਲਬਾਤ ਕਰੋ।
ਹੂੰ ਹੂੰ ਹੂੰ
ਸੋ ਇਹ ਸਾਰਾ ਕੁਝ ਮਤਲਬ ਸਾਈਕੋ, ਚੰਗੇ doctor ਵੈਦਾਂ ਕੋਲ ਜਾਓ ਤੁਸੀਂ, ਐਦਾਂ ਰੀਲਾਂ ਵੇਖ ਕੇ ਨਾ ਪ੍ਰਭਾਵਿਤ ਹੋ।
ਹੂੰ
ਪਹਿਲਾਂ ਇਹ ਵੇਖੋ ਤੁਸੀਂ ਤੁਹਾਨੂੰ ਬਿਮਾਰੀ ਕੀ ਹੈ।
ਹੂੰ
ਜਿੰਨਾ ਚਿਰ ਤੁਹਾਨੂੰ ਬਿਮਾਰੀ ਨਹੀਂ ਪਤਾ, ਓਨਾ ਚਿਰ ਤੁਸੀਂ ਸਹੀ ਇਲਾਜ ਕਿਵੇਂ ਲੈ ਲਓਗੇ?
ਹੂੰ ਹੂੰ ਮੇਰੇ ਖਿਆਲ ਦੇ ਵਿੱਚ ਇੱਥੇ ਪੇਸ਼ੈਂਟ ਨੂੰ ਵੀ ਥੋੜੀ ਆਪਣੇ ਥੋੜਾ ਸਬਰ ਤੋਂ ਕੰਮ ਲੈਣਾ ਚਾਹੀਦਾ, ਥੋੜੀ ਚੰਗੀ ਤਰ੍ਹਾਂ ਖੁੱਲ੍ਹ ਕੇ ਦੱਸਣਾ ਚਾਹੀਦਾ ਉਹਨੂੰ।
ਹਾਂਜੀ, ਹਾਂ, ਮੈਂ ਤੁਹਾਨੂੰ ਦੱਸਦਾ, ਇਹ ਤੁਹਾਨੂੰ ਪਤਾ ਨਹੀਂ ਕਿੱਦਾਂ ਦੀ ਹਾਸੋਹੀਣੀ ਗੱਲ ਲੱਗਣੀ ਆ, ਚਲੋ।
ਹੂੰ
ਤੇ ਮੇਰੇ ਕੋਲ ਕਈ ਮਰੀਜ਼ ਜਦੋਂ WhatsApp ਤੇ ਆਉਂਦੇ ਨੇ ਨਾ, ਸਾਡੇ WhatsApp ਤੇ, ਉਹ ਸਿੱਧੀ ਮੈਸੇਜ ਕਰ ਦੇਣਗੇ ਸੈਕਸ medicine ਪ੍ਰਾਈਜ਼।
ਹੂੰ ਅੱਛਾ।
ਕਦੇ ਕਦੇ ਤਾਂ ਜਦੋਂ ਅਸੀਂ ਵੇਖਦੇ ਹਾਂ ਵੀ ਯਾਰ ਦਵਾਈ ਸੈਕਸ ਦੀ ਲੈਣੀ ਹੈ, ਖੁੱਲ੍ਹ ਕੇ ਗੱਲ ਨਹੀਂ ਕਰਦੇ।
ਹੂੰ ਹੂੰ
ਵੀ ਤੁਸੀਂ ਇਹ ਵੇਖੋ, ਕਿਸੇ ਬੰਦੇ ਨੂੰ ਆਪਾਂ ਮਰਦ ਬਣਾਉਣਾ, ਜਿਹੜਾ ਬੰਦਾ ਸੈਕਸ਼ੂਅਲੀ ਤੌਰ ਤੇ ਵੀਕ ਆ, ਉਹਨੂੰ ਉਹਦੀ ਸੈਕਸ਼ੂਅਲ ਟਾਈਮਿੰਗ 20-30 ਮਿੰਟ ਦੀ ਬਣਾਉਣੀ, ਉਹਦੀ ਵਿਆਹੁਤਾ ਜ਼ਿੰਦਗੀ ਖੁਸ਼ਹਾਲ ਬਣਾਉਣੀ, ਇਹ ਖੇਡ ਥੋੜਾ ਗੀ।
ਹੂੰ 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 ਹੂੰ
ਇਹਦੇ ਲਈ ਤਾਂ ਮਰੀਜ਼ ਨੂੰ doctor ਦੇ ਨਾਲ ਇੱਕ ਚੰਗਾ ਰਿਸ਼ਤਾ ਬਣਾਉਣਾ ਪਊਗਾ, ਇੱਕ ਦੋਸਤੀ ਵਾਲਾ, ਤਾਂ ਜੋ doctor ਜਿਵੇਂ ਕਵੇ ਉਹ ਉਵੇਂ ਕਰੇ, ਉਹਦੀ ਗੱਲ ਮੰਨੇ, ਓਨਾ ਟਾਈਮ ਦਵਾਈ ਖਾਵੇ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ 3 ਤੋਂ 6 ਮਹੀਨੇ ਲੱਗਦੇ ਆ ਜੀ ਦਵਾਈ ਖਾਣ ਦੇ, ਕਿਉਂਕਿ ਇਹ ਮਤਲਬ ਵੱਡੀ ਸਮੱਸਿਆ ਨਾ ਇਹ ਕਿਹੜਾ ਕੋਈ ਮਤਲਬ ਬੁਖਾਰ ਚੜ ਗਿਆ ਵੀ ਹਾਂ ਗੋਲੀ ਲੈ ਲਓ 10 ਰੁਪਏ ਦੀ ਠੀਕ ਹੋ ਜਾਊਗਾ।
ਹੂੰ ਹੂੰ
ਸੋ ਇਹਦੇ ਲਈ ਸਮਾਂ ਲੱਗਦਾ। ਓਨਾ ਸਮਾਂ ਸਾਡੇ ਮੁੰਡੇ ਜਾਂ ਸਾਡਾ ਕੋਈ ਵੀ ਇਹੋ ਜਿਹੇ ਮਰਦ ਜਿਹੜੇ ਦਵਾਈ ਲੈਣ ਉਹ ਕਰਦੇ ਨਹੀਂ ਸਬਰ। ਉਹਨਾਂ ਨੂੰ ਹੁੰਦਾ ਅਸੀਂ ਦਵਾਈ ਲਈਏ ਤੇ ਬਸ ਆਪਦਾ ਕੋਈ ਇਹੋ ਜਿਹੀ ਪੁੜੀ ਦੇ ਦੇ ਸਾਨੂੰ ਕੋਈ doctor ਜਾਂ vaid ਜਿਹਦੇ ਨਾਲ ਅਸੀਂ ਅੱਜ ਖਾ ਕੇ ਤੇ ਕੱਲ ਨੂੰ ਮਰਦ ਬਣ ਜਾਈਏ। ਇਸ ਤਰ੍ਹਾਂ ਨਹੀਂ ਮਰਦ ਬਣਿਆ ਜਾਂਦਾ। ਤੇ ਇਹੀ ਮਤਲਬ ਇੱਥੋਂ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਕਈ ਇਹੋ ਜਿਹੇ vaid ਵੀ ਨੇ ਜਿਹੜੇ ਕੋਈ ਨਸ਼ੀਲੀਆਂ ਵਸਤਾਂ ਉਹ ਆਯੁਰਵੈਦਿਕ ਦਵਾਈ ਦੇ ਵਿੱਚ ਮਿਕਸ ਕਰਕੇ ਦੇ ਦਿੰਦੇ ਆ। ਉਹ ਜਦੋਂ ਹੁਣ ਕੋਈ ਮਤਲਬ ਸਿੰਡੈਲਾਫਿਲ ਪਾਤੀ, ਜਦੋਂ ਸਿੰਡੈਲਾਫਿਲ ਪਾਤੀ ਆਪਾਂ ਆਯੁਰਵੈਦਿਕ ਦਵਾਈ ਦੇ ਵਿੱਚ, ਉਹ ਤਾਂ ਜਦੋਂ ਇੱਕ ਪੁੜੀ ਖਾਊਗਾ ਉਹਦੇ ਲਿੰਗ ਚੋਂ ਤੇਜ਼ਨਾ ਆਊਗੀ ਆਊਗੀ। ਉਹਨੂੰ ਹੁੰਦਾ ਕਿਤੇ vaid ਜੀ ਬਾਹਲੇ ਚੰਗੇ ਆ, ਉਹ ਵਾਹ ਕਰਨ ਲੱਗ ਜਾਂਦਾ। ਪਰ ਜਦੋਂ ਦਵਾਈ ਲੈਣੀ ਛੱਡ ਦਿੰਦਾ, ਉਹੀ ਖਾਲਚਾਂ ਦਾ ਫੇਰ ਉਸੇ vaid ਨੂੰ ਭੰਦਣ ਲੱਗ ਜਾਂਦਾ। ਕਹਿੰਦਾ ਇਹ ਤਾਂ ਮੈਂ ਜਦ ਦਵਾਈ ਖਾਧੀ ਗਲਤ ਬੰਦੇ। ਮਤਲਬ ਤੁਸੀਂ ਆਪ ਦੇਖੋ ਯਾਰ, ਤੁਸੀਂ ਆਪ ਕੀ ਕਰਦੇ ਹੋ, ਆਪ ਕਿਹਦੇ ਕੋਲ ਜਾਂਦੇ ਹੋ? ਇਹ ਮਤਲਬ ਦੇਖਣਾ ਚਾਹੀਦਾ ਸਾਡੇ ਜਿਹੜਾ ਵੀ ਬੰਦਾ ਸੈਕਸੁਅਲੀ ਤੌਰ ਤੇ ਵੀਕ ਆ, ਦਵਾਈ ਲੈਣ ਜਾ ਰਿਹਾ, ਉਹਨੂੰ ਪਹਿਲਾਂ ਪਤਾ ਹੋਵੇ ਨਾ ਮੈਂ ਕਿਹਦੇ ਕੋਲ ਜਾਣਾ ਵੀ।
ਠੀਕ ਹੈ। ਅੱਛਾ doctor ਸਾਹਿਬ, ਜਿੱਦਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਜਾਂ ਰੀਲਾਂ ਦੇਖ ਦੇਖ ਕੇ ਅਜਿਹੇ doctor ਜਿਹੜੇ ਨੇ ਸਾਹਮਣੇ ਆ ਰਹੇ ਨੇ, ਜਿਹਦੇ ਕਰਕੇ ਪੁਰਾਣੇ doctor ਜਿਹੜੇ ਨੇ ਉਹ ਦੱਬੇ ਜਾ ਰਹੇ ਨੇ, ਕੁਚਲੇ ਜਾ ਰਹੇ ਨੇ। ਇੱਥੇ ਮੈਂ ਦੂਜਾ ਸਵਾਲ ਕਰਨਾ ਚਾਹਾਂਗਾ ਕਿ ਜਿਹੜੇ ਆਪਣੇ ਘਰੇ ਆਪਣੇ ਕੋਈ ਵੀ ਯੂਥ ਹੁੰਦਾ, ਕੋਈ ਵੀ ਨੌਜਵਾਨ ਹੁੰਦੇ ਆ, ਉਹ ਇਦਾਂ ਦੀਆਂ ਗੱਲਾਂ ਕਰਨ ਤੋਂ ਡਰਦੇ ਨੇ। ਫਿਰ ਉਹਨਾਂ ਦੂਜਾ ਉਹਨਾਂ ਕੋਲ ਰਾਹ ਹੁੰਦਾ ਹੈਗਾ ਕਿ ਅਸੀਂ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਆਪਣਾ ਇਲਾਜ ਕਰੀਏ, ਅਸੀਂ ਵੈਬਸਾਈਟਾਂ ਅਜਿਹੀਆਂ ਲੱਭੀਏ, ਉੱਥੋਂ ਜਿਹੜੇ ਕੋਈ ਵੀ ਦੇਸੀ ਨੁਸਖੇ ਅਸੀਂ ਉਹਨਾਂ ਨੂੰ ਧਾਰਨ ਕਰਕੇ ਫਿਰ ਅਸੀਂ ਸ਼ਾਇਦ ਸਹੀ ਹੋ ਸਕਦੇ ਹਾਂ। ਕੀ ਇਹ ਸਹੀ ਹੈ ਜਾਂ ਗਲਤ ਹੈ?
ਮੈਂ ਇਹ ਨਹੀਂ ਕਹਿੰਦਾ ਵੀ ਰੀਲਾਂ, ਚਲੋ ਪੇਜ ਸਾਰਿਆਂ ਦੇ ਬਣੇ ਆ, ਸਾਡੇ ਵੀ ਬਣੇ ਆ। ਕਿਸੇ ਵੀ ਮਰੀਜ਼ ਨੇ ਜਦੋਂ medicine ਲੈਣੀ ਆ, ਸਭ ਤੋਂ ਪਹਿਲਾਂ ਉਹ doctor ਨਾਲ ਆਪ ਗੱਲ ਕਰੇ। ਮੈਂ ਤਾਂ ਇੱਥੋਂ ਤੱਕ ਵੇਖਿਆ, ਮੇਰੇ ਕੋਲੇ ਜਦੋਂ ਫੋਨ ਆਉਂਦੇ ਨੇ, ਮਰੀਜ਼ ਪਿੱਛੇ ਖੜਾ ਹੁੰਦਾ, ਨਾਲ ਵਾਲਾ ਬੋਲ ਰਿਹਾ ਹੁੰਦਾ। ਉੱਥੇ ਮੈਂ ਕਹਿ ਦਿੰਦਾ ਵੀ ਤੁਸੀਂ ਤਾਂ ਦਵਾਈ ਨਹੀਂ ਲੈਣੀ। ਹੁਣ ਜਿਹੜੇ ਬੰਦੇ ਨੇ ਦਵਾਈ ਲੈਣੀ ਉਹਨੇ ਤਾਂ ਮੇਰੇ ਨਾਲ ਗੱਲ ਨਹੀਂ ਕੀਤੀ, ਉਹਦੇ ਤਾਂ ਅੰਦਰ ਤਰ੍ਹਾਂ ਤਰ੍ਹਾਂ ਦੇ ਸਵਾਲ ਆ ਜਿਹੜੇ ਮੈਂ ਹੱਲ ਨਹੀਂ ਕੀਤੇ ਨਾ। ਸੋ ਮੈਂ ਕਹਿਣਾ ਚਾਹੁੰਦਾ ਤੁਸੀਂ ਕਿਤੋਂ ਵੀ ਦਵਾਈ ਲੈਣੀ ਆ, ਪਹਿਲਾਂ ਦੇਖੋ ਕਿ ਜਿਹੜੇ ਬੰਦੇ ਤੋਂ ਤੁਸੀਂ ਸੈਕਸ ਦੀ ਦਵਾਈ ਲੈਣੀ ਆ, ਉਹ ਬੰਦਾ ਤੁਹਾਨੂੰ medicine ਦੇਣ ਦੇ ਯੋਗ ਹੈ ਕਿ ਉਹਨੂੰ ਜੜੀਆਂ ਬੂਟਿਆਂ ਦੇ ਗੁਣ ਤੇ ਦੋਸ਼ ਪਤਾ, ਕਿ ਉਹਨੂੰ ਮਰੀਜ਼ ਦੀ ਪ੍ਰਕਿਰਤੀ ਬਾਤ ਪਿੱਤ ਕਫ ਇਹ ਚੀਜ਼ਾਂ ਬਾਰੇ ਪਤਾ, ਫੇਰ ਹੀ ਇਲਾਜ ਕਰਵਾਓ। ਅਦਰਵਾਇਜ਼ ਕਈ ਵੇਖਿਆ ਮੁੰਡੇ ਕਈ ਆਨਲਾਈਨ ਮਤਲਬ ਕੋਈ ਨੁਸਖਾ ਦੱਸ ਦਿੰਦਾ ਆ, ਉਹ ਨੁਸਖਾ ਦੇਖ ਕੇ ਬਣਾ ਲੈਂਦੇ ਨੇ।
ਬਿਲਕੁਲ।
ਉਹਨਾਂ ਨੇ ਚਲੋ ਨੁਸਖਾ ਦੇਖ ਕੇ ਦਵਾਈ ਤਾਂ ਬਣਾ ਲਈ, ਪਰ ਉਹਨਾਂ ਨੂੰ ਇਹ ਤਾਂ ਪਤਾ ਨਹੀਂ ਵੀ ਅਸੀਂ ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ ਕਿ ਸਾਨੂੰ ਇਹਨਾਂ ਦੀ ਲੋੜ ਹੈ ਜਾਂ ਨਹੀਂ ਹੈ, ਹਨਾ। ਕਈ ਵਾਰੀ ਹਰ ਇੱਕ ਜੜੀ ਬੂਟੀ ਦਾ ਗੁਣ ਤੇ ਦੋਸ਼ ਆ। ਕਈ ਮੁੰਡੇ ਤਾਂ 7-8 ਹਜ਼ਾਰ ਰੁਪਏ ਦੀ ਆਪ ਮੁਹਾਰੇ ਦਵਾਈ ਬਣਾ ਲੈਂਦੇ ਆ, ਉਹ ਖਾ ਲੈਂਦੇ ਆ, ਸਮੱਸਿਆ ਹੋਰ ਵੱਧ ਜਾਂਦੀ ਹੈ।
ਅੱਛਾ।
ਉੱਥੇ ਫਿਰ ਉਹ ਕਿਹਨੂੰ ਦੋਸ਼ ਦੇਣ? ਉੱਥੇ ਚਲੋ ਮੈਂ ਜੇ ਕੋਈ ਨੁਸਖਾ ਦੱਸ ਕੇ ਰੀਲ ਪਾਤੀ, ਉਹ ਮੈਂ ਸਮਝੂ ਮੇਰੇ ਨਾਲ ਬੰਦੇ ਜੋੜਨੇ ਮੈਂ ਤਾਂ, ਹਨਾ। ਕੋਈ ਮੇਰੇ ਵੇਖਣ ਵਾਲੇ ਨੇ medicine ਬਣਾ ਲਈ, ਉੱਤੇ ਉਹ ਕੰਮ ਨਹੀਂ ਕੀਤਾ, ਉਹ ਮੈਨੂੰ ਫੋਨ ਕਰੂਗਾ ਨਾ ਦੁਬਾਰੇ, ਕਹੂਗਾ ਕਿ doctor ਸਾਹਿਬ ਤੁਹਾਡੀ ਕੋਈ ਵੀਡੀਓ ਦੇਖੀ ਸੀ ਜੀ, ਅਸੀਂ ਨੁਸਖਾ ਬਣਾਇਆ ਕੰਮ ਨਹੀਂ ਕੀਤਾ। ਮੈਂ ਕਹੂੰਗਾ ਫਿਰ ਤੁਹਾਨੂੰ ਜੜੀ ਬੂਟੀ ਦੇ ਗੁਣ ਤੇ ਦੋਸ਼ ਨਹੀਂ ਪਤਾ ਹੋਣੇ, ਕੋਈ ਗੱਲ ਨਹੀਂ ਤੁਸੀਂ ਕਲੀਨਿਕ ਆ ਜਾਓ, ਆਪਾਂ ਤੁਹਾਨੂੰ ਉੱਥੇ ਬੈਠ ਕੇ ਦਵਾਈ ਦੇਵਾਂਗੇ ਚੰਗੀ ਤਰ੍ਹਾਂ ਬਣਾ ਕੇ। ਉਹ ਮਤਲਬ ਇੱਕ ਤਰ੍ਹਾਂ ਦਾ ਜਾਲ ਵਿਛਾਉਣ ਦਾ ਤਰੀਕਾ ਹੋ ਰਿਹਾ ਏ।
ਅੱਛਾ, ਵੈਬਸਾਈਟ।
ਹਾਂ, ਤੁਸੀਂ ਇੱਕ ਗੱਲ ਵੇਖੋ, ਜਿਹੜੇ ਪ੍ਰਸਿੱਧ vaid ਨੇ, ਜਿਹੜੇ ਤਜਰਬੇਕਾਰ ਹੁੰਦੇ ਆ, ਉਹ ਕਦੇ ਆਪਦਾ ਨੁਸਖਾ ਨਹੀਂ ਦੱਸਦੇ, ਕਿਉਂਕਿ ਨੁਸਖਾ ਕਮਾਈ ਹੈ ਮੇਰਾ, ਜਿਹੜੀ ਟ੍ਰੀਟਮੈਂਟ ਉਹ ਕਮਾਈ ਹੈ ਮੇਰੀ। ਜੇ ਮੈਂ ਇਦਾਂ ਹੀ ਵੰਡਦਾ ਫਿਰੂੰਗਾ ਫਿਰ ਮੈਨੂੰ ਕੌਣ ਪੁੱਛੂਗਾ?
ਬਿਲਕੁਲ।
ਫਿਰ ਤਾਂ ਕੋਈ ਹੋਰ ਚੰਗੇ ਜਿਹੜੇ ਤਜਰਬੇਕਾਰ vaid ਉਹ ਵੀ ਤਾਂ ਕਾਪੀ ਕਰਨਗੇ ਨਾ, ਕਿਉਂਕਿ ਸੋਸ਼ਲ ਮੀਡੀਆ ਤਾਂ ਹਰ ਕੋਈ ਚਲਾਉਂਦਾ। ਇਹ ਵੀ ਤਾਂ ਗੱਲ ਵੇਖਣ ਵਾਲੀ ਹੈ।
ਸੋ ਇਹ ਚੀਜ਼ਾਂ, ਇਹ ਨੁਸਖੇ ਕਮਾਈ ਹੁੰਦੇ ਆ, ਇਹ ਗਹਿਣੇ ਹੁੰਦੇ ਆ ਸਾਡੇ ਜਿਹੜੇ ਅਸੀਂ ਪੜ੍ਹ ਕੇ ਕਮਾਉਣੇ ਹੁੰਦੇ ਆ। ਇਹ ਜਿਹੜੇ ਚੰਗੇ ਤਜਰਬੇਕਾਰ vaid ਆ, ਉਹ ਕਦੇ ਨਹੀਂ ਦੱਸਦੇ। ਇਹ ਉਹੀ ਦੱਸਣਗੇ ਜਿਨ੍ਹਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ ਤੇ ਬਸ ਕਮਾਈ ਮੋਟੀ ਕਰਨੀ ਹੁੰਦੀ ਹੈ। ਹਾਂਜੀ।
ਅੱਛਾ doctor ਸਾਹਿਬ, ਜਿੱਦਾਂ ਆਨੇ ਗੱਲ ਕੀਤੀ ਹੈ ਕਿ ਇਹ ਡਰ ਦੇ ਮਾਰੇ ਹਨਾ ਆਪਾਂ ਕੋਈ ਚੀਜ਼ਾਂ ਅਜਿਹੀਆਂ ਸਾਹਮਣੇ ਨਹੀਂ ਲਿਆ ਪਾਉਂਦੇ।
ਹਾਂਜੀ।
ਇਹ ਨਾਲ ਮੈਂ ਅਜਿਹਾ ਕਾਰਨ ਇਹੀ ਵੀ ਮੰਨ ਸਕਦਾ, ਸ਼ਾਇਦ ਉਹ ਗਲਤ ਵੀ ਹੋਵੇ, ਕਈ ਇਹਨੂੰ ਪਾਪ ਜਾਂ ਪੁੰਨ ਦੇ ਨਾਲ ਨਜ਼ਰੀਏ ਨਾਲ ਦੇਖਦੇ ਆ, ਜਾਂ ਸੈਕਸ ਕਰਨਾ ਜਾਂ ਕੁਝ ਵੀ ਹਨਾ, ਉਹ ਪਾਪ ਜਾਂ ਪੁੰਨ ਦੇ ਨਜ਼ਰੀਏ ਨਾਲ ਦੇਖਦੇ ਹੈਗੇ ਕਿ ਸਾਡੇ ਧਰਮ ਨੂੰ ਅਜਿਹਾ ਅਲਾਉ ਨਹੀਂ ਕਰਦਾ। ਇਹਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਨਹੀਂ, ਅੱਛਾ, ਵੀ ਸੈਕਸ ਕਰਨ ਨੂੰ ਧਰਮ ਦੇ ਵਿੱਚ ਅਲਾਉਡ ਨਹੀਂ ਪਾਪ ਜਾਂ ਪੁੰਨ। ਉਹ ਅਸਲ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਕਹੂੰਗਾ, ਮਾਫ ਕਰ ਦੋ, ਉਹਨਾਂ ਨੂੰ ਕੁਝ ਨਹੀਂ ਪਤਾ। ਉਹ ਨਾ ਤਾਂ ਚੰਗੀ ਤਰ੍ਹਾਂ ਧਾਰਮਿਕ ਆ ਤੇ ਨਾ ਉਹ ਚੰਗੀ ਤਰ੍ਹਾਂ ਮਤਲਬ ਜ਼ਿੰਦਗੀ ਨੂੰ ਜਿਉ ਰਹੇ ਆ, ਉਹ ਡਗਮਗਾ ਰਹੇ ਆ। ਮੈਂ ਤੇ ਇੱਥੋਂ ਤੱਕ ਵੇਖਿਆ ਕਈ ਧਾਰਮਿਕ ਬੰਦੇ ਨੇ ਵੀਡੀਓਜ਼ ਵਾਇਰਲ ਹੋ ਜਾਂਦੀਆਂ, ਸੈਕਸ ਕਰਦੇ ਫੜੇ ਜਾਂਦੇ, ਕਿਉਂਕਿ ਸੈਕਸ ਆ ਨਾ ਜਿਹੜਾ, ਇਹ ਕੁਦਰਤ ਵੱਲੋਂ ਦਿੱਤੀ ਗਈ ਦਾਤ ਹੈ ਇੱਕ। ਸਭ ਤੋਂ ਪਹਿਲਾਂ ਕਾਮ ਉਰੇ ਆਉਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬਾਕੀ ਸਾਰੇ ਪੰਜੇ ਜਿਹੜੇ ਗੁਣ ਆ। ਪਹਿਲਾਂ ਕਾਮ ਦੀ ਗੱਲ ਕੀਤੀ ਹੈ ਨਾ, ਸੋ ਕਾਮ ਐਨਰਜੀ ਆ ਬੋਡੀ 'ਚ, ਇਹ ਊਰਜਾ ਆ ਜਿਹੜੀ ਮਰਦ ਨੇ ਔਰਤ ਦੇ ਨਾਲ ਮਿਲ ਕੇ ਸਾਂਝੀ ਕਰਨੀ ਆ। ਉਹਨਾਂ ਨੇ ਕਰਨਾ ਸੰਭੋਗ ਜਾਂ ਗ੍ਰਹਿਸਥ ਕਰਨਾ, ਉਹਨਾਂ ਦਾ ਮਨ ਰਿਲੈਕਸ ਹੁੰਦਾ, ਚੰਗੀ ਨੀਂਦ ਆਉਂਦੀ ਹੈ। ਇਹ ਲੋੜ ਆ ਬੋਡੀ ਦੀ, ਸੈਕਸ ਲੋੜ ਆ, ਇਹ ਕੋਈ ਗਲਤ ਨਹੀਂ ਹੈਗਾ। ਜੇ ਇਹ ਲੋੜ ਹੀ ਨਾ ਹੁੰਦੀ, ਜੇ ਇਹ ਗਲਤ ਚੀਜ਼ ਹੁੰਦੀ, ਫਿਰ ਤਾਂ ਸੰਸਾਰ ਉਤਪਤੀ ਨਾ ਹੁੰਦੀ। ਸਿੱਧੀ ਜੀ ਗੱਲ ਆ। ਸੋ ਬਸ ਇਹੀ ਗੱਲ ਆ ਜੀ, ਇਹ ਕੋਈ ਗਲਤ ਨਹੀਂ, ਪਾਪ ਪੁੰਨ ਨਹੀਂ, ਕੁਛ ਨਹੀਂ। ਜਦੋਂ ਵੀ ਕਾਮ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਆਪਾਂ ਨੂੰ ਕੋਈ ਪਿਸ਼ਾਬ ਕਰਨ ਦਾ ਵੇਗ ਪੈਂਦਾ, ਬਾਡੀ ਨੂੰ ਹੁੰਦਾ ਨਾ ਆਪਾਂ ਪਿਸ਼ਾਬ ਕਰਨਾ, ਉਹਨੂੰ ਰੋਕੋ ਨਾ। ਜੇ ਤੁਸੀਂ ਪਿਸ਼ਾਬ ਕਰਨ ਤੋਂ ਵੇਲੇ ਰੋਕ ਕੇ ਰੱਖ ਲਿਆ, ਤੁਹਾਡੇ ਗੁਰਦਿਆਂ ਤੇ ਮਾੜਾ ਪ੍ਰਭਾਵ ਪਊਗਾ, ਬਲੈਡਰ ਤੇ ਮਾੜਾ ਪ੍ਰਭਾਵ ਪਊਗਾ। ਭੁੱਖ ਲੱਗੀ ਹੈ, ਰੋਟੀ ਖਾਵਾਂਗੇ ਨਾ, ਜੇ ਨਾ ਰੋਕ ਖਾਵਾਂਗੇ ਤਾਂ ਆਪਣਾ ਸਰੀਰ ਕਮਜ਼ੋਰ ਪੈ ਜਾਊਗਾ। ਪਾਣੀ ਦੀ ਪਿਆਸ ਆ, ਪਾਣੀ ਪੀਵਾਂਗੇ। ਇਸੇ ਤਰ੍ਹਾਂ ਸੈਕਸ ਵੀ ਭੁੱਖ ਆ ਸਰੀਰ ਦੀ, ਇਹ ਲੱਗਦੀ ਹੈ, ਕੁਦਰਤ ਨੇ ਫਿੱਟ ਕੀਤੀ ਹੋਈ ਹੈ, ਇਹਨੂੰ ਵੀ ਸ਼ਾਂਤ ਕਰੋ। ਮੈਂ ਇੱਥੋਂ ਤੱਕ ਵੇਖਿਆ ਕੁਝ ਔਰਤਾਂ ਦਬਾ ਲੈਣਗੀਆਂ ਕਿ ਉਹ ਮਤਲਬ ਆਪਣੇ ਪਾਰਟਨਰ ਨਾਲ ਸੰਭੋਗ ਕਰਨਾ ਚਾਹੁੰਦੇ ਹੁੰਦੇ ਨੇ, ਜਾਂ ਉਹਨਾਂ ਦੇ ਹਸਬੈਂਡ ਨਸ਼ੇ ਕਰਦੇ ਹੁੰਦੇ ਆ, ਸ਼ਰਾਬਾਂ ਪੀਂਦੇ ਆ, ਔਰਤਾਂ ਨੂੰ ਨਹੀਂ ਪਸੰਦ ਹੁੰਦਾ, ਉਹ ਫਿਰ ਦੱਬੂ ਕਿਸਮ ਦੇ ਬਣਦੇ ਨੇ, ਆਪਣੀ ਇਹ ਫੀਲਿੰਗਸ ਨੂੰ ਆਪਣੇ ਅੰਦਰ ਦਬਾ ਲੈਣਗੀਆਂ ਸੈਕਸ ਕਰਨ ਨੂੰ, ਉਹ ਫਿਰ ਜ਼ਿਆਦਾ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ ਔਰਤਾਂ। ਇਹ ਕੋਈ ਪਾਪ ਨਹੀਂ, ਕੋਈ ਪੁੰਨ ਨਹੀਂ, ਇਸ ਸਰੀਰ ਦੀ ਮਤਲਬ ਲੋੜ ਆ ਜੀ, ਠੀਕ ਹੈ, ਭੁੱਖ ਹੈ ਵੀ। ਇਹਨੂੰ ਸਹੀ ਨਿਯਮ ਦੇ ਵਿੱਚ, ਰਿਸ਼ਤਿਆਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਜੀਵਨ ਸਾਥੀ ਨਾਲ ਹੀ ਕਰੋ। ਜਿਹੜੇ ਮੁੰਡੇ ਅੱਜ ਕੱਲ੍ਹ 20-20 ਸਾਲ ਦੇ ਇੱਧਰ ਉੱਧਰ ਜਾਂਦੇ ਆ, ਉਹੋ ਜਿਹੇ ਉਹ ਫਿਰ ਭੈੜੀਆਂ ਸਮੱਸਿਆਵਾਂ ਦਾ ਮਤਲਬ ਸ਼ਿਕਾਰ ਹੁੰਦੇ ਆ। ਕਈ ਵਾਰ 20-20 ਸਾਲ ਦੇ ਮੁੰਡੇ ਨੂੰ ਏਡਜ਼ ਹੋਇਆ ਪਿਆ, ਹੈਪੇਟਾਈਟਸ ਹੋਇਆ ਪਿਆ, ਉਹ ਜਿਹੜੇ ਹੁਣ ਇਦਾਂ ਸੰਬੰਧ ਬਣਾਉਣਗੇ ਕਿਰਾਏ ਤੇ, ਉਹ ਤਾਂ ਫਿਰ ਬਿਮਾਰੀਆਂ ਦਾ ਕਾਰਨ ਹੀ ਬਣਦਾ ਨਾ। ਸੋ ਇਹਨੂੰ ਹਊਆ ਨਾ ਬਣਾਓ ਸੈਕਸ ਨੂੰ। ਸੈਕਸ ਇੱਕ ਐਨਰਜੀ ਹੈ ਬਸ, ਇਸ ਐਨਰਜੀ ਨੂੰ ਮਾਣੋ, ਗਾਲੋ ਨਾ।
ਅੱਛਾ doctor ਸਾਹਿਬ, ਜਾਂਦੇ ਜਾਂਦੇ ਇੱਕ ਆਖਰੀ ਸਵਾਲ ਮੈਂ ਹੀ ਪੁੱਛਾਂਗਾ। ਜਿੱਦਾਂ ਵੀ ਆਪਾਂ ਹੁਣ ਤੱਕ ਚਰਚਾ ਕੀਤੀ ਨਾ ਮਰਦੀ ਨਪੁੰਸਕਤਾ ਦੀ, ਜਿੰਨੀ ਵੀ ਚਰਚਾ ਕੀਤੀ ਹੈ, ਉਹਦੇ ਨਿਚੋੜ ਦੇ ਵਜੋਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਜਿਹੜਾ ਆਪਾਂ ਇਹਦਾ ਇਲਾਜ ਕਿੱਦਾਂ ਕਰ ਸਕਦੇ ਹਾਂ, ਕਿ ਇਹਦਾ ਇਲਾਜ ਆਪਾਂ ਐਲੋਪੈਥੀ ਨਾਲ ਕਰੀਏ, ayurved ਨਾਲ ਕਰੀਏ, ਹੈਮੋਪੈਥੀ ਨਾਲ ਕਰੀਏ, ਜਾਂ ਫਿਰ ਘਰੇ ਹੀ ਦੇਸੀ ਨੁਸਖਾ ਵਰਤ ਕੇ ਕਰੀਏ, ਕਿੱਦਾਂ ਦੀ ਮਤਲਬ ਕਿ ਸਲਾਹ ਦੇਣਾ ਚਾਹੋਗੇ ਤੁਸੀਂ?
ਦੇਖੋ, ਸਰੀਰ ਨੂੰ ਸਵਸਥ ਰੱਖਣ ਦੇ ਲਈ ਸਭ ਤੋਂ ਪਹਿਲਾਂ ayurved ਹੀ ਆਇਆ।
ਠੀਕ ਹੈ। ਔਰ ਮੈਂ ਗੱਲ ਲੰਬੀ ਨਾ ਕਰਾਂ, ਇਲਾਜ ਦੇ ਬਾਰੇ ਕਰਾਂ ਤਾਂ ਇਲਾਜ ਦਾ ਸਹੀ ਇਲਾਜ ਆ ਜਿਹੜਾ ਉਹ ayurveda ਦੇ ਅੰਦਰ ਹੀ ਹੈ, ਜੋ ਪੱਕੇ ਤੌਰ ਤੇ ਜੜ ਤੋਂ ਠੀਕ ਹੁੰਦਾ ਆ। ਐਲੋਪੈਥੀ ਦੇ ਵਿੱਚ ਇਸ ਦਾ ਕੋਈ ਇਲਾਜ ਨਹੀਂ। ਕੋਈ ਵੀ ਅਜਿਹੀ ਐਲੋਪੈਥੀ ਦੇ ਵਿੱਚ ਕੋਈ medicine ਨਹੀਂ ਜਿਹੜੀ ਸੈਕਸ ਦੇ ਰੋਗੀ ਨੂੰ ਪੱਕੇ ਤੌਰ ਤੇ ਠੀਕ ਕਰਦੇ। ਜਸਟ ਇਨਸਟੈਂਟ ਰਿਜ਼ਲਟ ਦੇਣ ਵਾਲੀਆਂ medicine ਆਉਂਦੀਆਂ ਨੇ, ਉਹ ਠੀਕ ਨਹੀਂ ਕਰਦੀਆਂ, ਉਹ ਜਸਟ ਕੈਮੀਕਲ ਆ, ਉਹ ਸਮੱਸਿਆਵਾਂ ਹੋਰ ਵਧਾ ਦਿੰਦੇ ਨੇ। ਤੇ ਹੋਮਿਓਪੈਥੀ ਵੀ ਠੀਕ ਆ, ਹੋਮਿਓਪੈਥੀ ਦੇ ਵਿੱਚ ਵੀ ਇਲਾਜ ਕਾਰਗਰ ਸਿੱਧ ਹੋ ਰਿਹਾ, ਪਰ ਹੋਮਿਓਪੈਥੀ ਬੜੀ ਦੇਰ ਨਾਲ ਅਸਰ ਕਰਦੀ ਆ, ਜਿੱਦਾਂ ਸਾਲ, 6 ਮਹੀਨੇ ਇਸ ਤਰ੍ਹਾਂ, ਔਰ ਕਿਤੇ ਨਾ ਕਿਤੇ ਉਹ ਖਾਣੀ ਵੀ ਔਖੀ ਹੁੰਦੀ ਹੈ। ਬਸ।
ਅੱਛਾ, ਬਹੁਤ ਬਹੁਤ ਧੰਨਵਾਦ doctor ਸਾਹਿਬ ਸਾਨੂੰ ਸਮਾਂ ਦੇਣ ਵਾਸਤੇ।